ਤੇ ਜਿਹੜਾ ਇਹ ਧਰਨਾ ਲਗਾਇਆ, ਇਹ ਕਿਸ ਵਿ- ਵਿ- ਵਿਸ਼ੇ ਤੇ ਲਗਾਇਆ ਹੈ?
ਅ, ਮੇਰਾ ਨਾਮ ਡਾਕਟਰ ਤਰਸੇਮ ਗਰਗ ਹੈ ਜੀ। ਫਿਲਹਾਲ ਅਸੀਂ ਇਹਨੂੰ ਇਹ ਧਰਨਾ ਨਹੀਂ ਕਹਿ ਸਕਦੇ, ਇਹ ਤਾਂ ਅਸੀਂ ਇੱਕ ਜਿਹੜੇ ਉਹ ਲੋਕ ਜਿਹੜੇ ਸ਼ਹਿਰ ਦੀ ਤਰੱਕੀ ਚਾਹੁੰਦੇ ਆ, ਉਹਨਾਂ ਨੂੰ ਅੱਜ ਇੱਕ ਕਾਲ ਦਿੱਤੀ ਹੈ ਕਿ ਅਸੀਂ ਚਿਲਡਰਨ ਪਾਰਕ 'ਚ ਇਕੱਠੇ ਹੋਈਏ ਤੇ ਜਿਹੜਾ ਕੁਝ ਸ਼ਹਿਰ ਦੇ ਸਾਡੇ ਸਮਾਜ ਸੇਵੀ ਸੰਸਥਾਵਾਂ, ਸਾਡੇ ਵਪਾਰੀਆਂ ਨੂੰ ਕੁਝ ਪੋਲੀਟੀਕਲ ਲੋਕ ਗੁੰਮਰਾਹ ਕਰ ਰਹੇ ਨੇ ਕਿ ਇਹ ਬੱਸ ਅੱਡਾ ਇੱਥੋਂ ਸ਼ਿਫਟ ਹੋ ਰਿਹਾ, ਇੱਥੋਂ ਬਦਲ ਕੇ ਸ਼ਹਿਰ ਤੋਂ ਬਾਹਰ ਜਾ ਰਿਹਾ ਹੈ। ਉਹਨਾਂ ਨੂੰ ਇੱਕ ਇਹ ਸਾਡਾ ਸੁਨੇਹਾ ਹੈ, ਇੱਕ ਇਹ ਬੇਨਤੀ ਹੈ ਕਿ ਇਹ ਬੱਸ ਅੱਡਾ ਨਾ ਤਾਂ ਇੱਥੋਂ ਸ਼ਿਫਟ ਹੋਣਾ ਹੈ, ਨਾ ਇੱਥੋਂ ਬੰਦ ਹੋਣਾ ਹੈ। ਸ਼ਹਿਰ ਦੀ ਤਰੱਕੀ ਵਾਸਤੇ ਸਰਕਾਰ ਨੇ ਇੱਕ ਨਵਾਂ ਬੱਸ ਅੱਡਾ ਸ਼ਹਿਰ ਤੋਂ ਬਾਹਰ, ਕਿਉਂਕਿ ਸ਼ਹਿਰ ਦੀ ਜਿਹੜੀ ਆਬਾਦੀ ਹੈ ਲਗਭਗ ਪੰਜ ਲੱਖ ਨੂੰ ਕਰੀਬ ਕਰੀਬ ਟੱਚ ਕਰ ਚੁੱਕੀ ਹੈ। ਜਦੋਂ ਤੁਸੀਂ ਦੇਖੋਗੇ, ਜੇ ਅਸੀਂ ਪੁਰਾਣੇ ਇਤਿਹਾਸ ਨੂੰ ਦੇਖੀਏ ਤਾਂ ਪਹਿਲਾਂ ਇਹ ਬੱਸ ਅੱਡਾ ਰੇਲਵੇ ਸਟੇਸ਼ਨ ਦੇ ਕੋਲੇ ਹੁੰਦਾ ਸੀ ਗਾਂਧੀ ਮਾਰਕੀਟ 'ਚ। ਉਦੋਂ ਸ਼ਹਿਰ ਦੀ ਆਬਾਦੀ ਕਹਿੰਦੇ ਪੱਚੀ ਤੋਂ ਤੀਹ ਚਾਲੀ ਹਜ਼ਾਰ ਦੇ ਕਰੀਬ ਵਿੱਚ ਹੁੰਦੀ ਸੀ। ਜਿਵੇਂ ਜਿਵੇਂ ਆਬਾਦੀ ਵਧੀ, ਬੱਸਾਂ ਦਾ ਉੱਥੇ ਜਮਾਵੜਾ ਵਧ ਗਿਆ ਤਾਂ ਇਹਨੂੰ ਪੁਰਾਣੇ ਬੱਸ ਅੱਡੇ ਤੇ ਲਿਆਂਦਾ। ਉਦੋਂ ਵੀ ਬਹੁਤ ਲੋਕਾਂ ਨੇ ਵਿਰੋਧ ਕੀਤਾ ਜੀ, ਉੱਥੇ ਬਿਜ਼ਨਸ ਠੱਪ ਹੋ ਜੂਗਾ, ਦੁਕਾਨਦਾਰੀਆਂ ਬੰਦ ਹੋ ਜਾਣਗੀਆਂ। ਤੇ ਕੁਛ ਚਿਰ ਇਹ ਬੱਸ ਅੱਡਾ ਜਿਹੜਾ ਹੈਗਾ, ਜਿੱਥੇ ਹੁਣ ਪੁਰਾਣਾ ਬੱਸ ਅੱਡਾ ਹੈ, ਦੇ ਨਾਮ ਤੇ ਮਸ਼ਹੂਰ ਹੈ, ਫੌਜੀ ਚੌਂਕ ਕੋਲੇ, ਉੱਥੇ ਚੱਲਦਾ ਰਿਹਾ ਹੈ। ਸ਼ਹਿਰ ਦੀ ਆਬਾਦੀ ਫਿਰ ਬਹੁਤ ਵਧੀ, ਇੱਥੇ ਡਿਵੈਲਪਮੈਂਟ ਹੋ ਗਈ, ਤਾਂ ਉਦੋਂ ਬਾਅਦ ਇਹਨੂੰ ਜਦੋਂ ਸ਼ਿਫਟ ਕਰਕੇ ਜਿੱਥੇ ਅੱਜ ਕੱਲ੍ਹ ਮੌਜੂਦਾ ਬੱਸ ਅੱਡਾ ਉੱਥੇ ਲਿਜਾਇਆ ਗਿਆ। ਉਸ ਵੇਲੇ ਵੀ ਕੁਝ ਚਾਹੇ ਰਾਜਨੀਤੀ ਪਾਰਟੀਆਂ ਕਹਿ ਲਓ, ਚਾਹੇ ਲੋਕਾਂ ਦਾ ਡਰ ਕਹਿ ਲਓ, ਲੋਕਾਂ ਨੇ ਡਰ ਦੇ ਮੁਤਾਬਕ ਉਦੋਂ ਵੀ ਧਰਨੇ ਲਾਏ ਵੀ ਜੇ ਬੱਸ ਅੱਡਾ ਇੱਥੋਂ ਸ਼ਿਫਟ ਹੋ ਗਿਆ ਤਾਂ ਜੀ ਇਹ ਏਰੀਆ ਬਰਬਾਦ ਹੋ ਜਾਊਗਾ, ਲੋਕ ਭੁੱਖੇ ਮਰ ਜਾਣਗੇ। ਤੁਸੀਂ ਅੱਜ ਵੀ ਨੋਟ ਕਰੋ, ਉਹ ਬੱਸ ਅੱਡਾ ਨਵੀਂ ਥਾਂ ਤੇ ਚਲਾ ਗਿਆ ਜਿੱਥੇ ਹੁਣ ਅੱਜ ਮ- ਮੌਜੂਦਾ ਹੈਗਾ। ਤਾਂ ਜਿਹੜਾ ਫੌਜੀ ਚੌਂਕ ਹੈ, ਮ, ਸ਼ਹਿਰ ਬੱਸ ਅੱਡੇ ਤੋਂ ਵੱਧ ਜਮਾਵੜਾ, ਬੱਸ ਅੱਡੇ ਤੋਂ ਵੱਧ ਰਸ਼, ਬੱਸ ਅੱਡੇ ਤੋਂ ਵੱਧ ਬਿਜ਼ਨਸ ਉੱਥੇ ਵੀ ਹੈਗਾ। ਹੁਣ ਜਿਹੜੀ ਗੱਲ ਰਹੀ ਜਿੱਥੇ ਮੌਜੂਦਾ ਬੱਸ ਅੱਡਾ ਹੈ, ਜਦੋਂ ਉੱਥੇ ਗਿਆ ਉਦੋਂ ਲੱਖ ਸਵਾ ਲੱਖ ਦੀ ਆਬਾਦੀ ਸ਼ਹਿਰ ਦੀ ਸੀਗੀ। ਅੱਜ ਸ਼ਹਿਰ ਦੀ ਆਬਾਦੀ ਪੰਜ ਲੱਖ ਨੂੰ ਟੱਚ ਕਰ ਚੁੱਕੀ ਹੈ, ਤਾਂ ਸ਼ਹਿਰ ਨੂੰ ਇੱਕ ਨਵੇਂ ਬੱਸ ਅੱਡੇ ਦੀ ਜ਼ਰੂਰਤ ਹੈਗੀ ਹੈ। ਇਹ ਨਹੀਂ ਕਹਿ ਰਹੇ ਕਿ ਉਹ ਬੱਸ ਅੱਡੇ ਨੂੰ ਬੰਦ ਕਰ ਦਿਓ। ਜੇ ਉਸ ਬੱਸ ਅੱਡੇ ਨੂੰ ਬੰਦ ਕਰਦੇ ਤਾਂ ਅਸੀਂ ਵੀ ਵਿਰੋਧ ਕਰਾਂਗੇ, ਕਿਉਂਕਿ ਉੱਥੇ ਸਾਰਾ ਬਿਜ਼ਨਸ ਹੈ, ਉੱਥੇ ਲੋਕਾਂ ਦਾ ਸ਼ਹਿਰ ਵਸਿਆ ਹੋਇਆ। ਨਵਾਂ ਬੱਸ ਅੱਡਾ ਬਣਨਾ ਹੈ ਤਾਂ ਅਸੀਂ ਉਹਦੇ ਹੱਕ ਦੇ ਵਿੱਚ ਆ। ਨਵੇਂ ਬੱਸ ਅੱਡਾ ਬਣੇ, ਇਸ ਬੱਸ ਅੱਡੇ ਨੂੰ ਐਜ਼ ਸੱਚ ਰਹਿਣ ਦਿੱਤਾ ਜਾਵੇ।